ਖਬਰ ਲੈਂਦੇ ਹਾਂ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਵਰਤੀ ਗਈ ਭੱਦੀ ਸ਼ਬਦਾਵਲੀ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀ ਵੱਲੋਂ ਕਿਹਾ ਗਿਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਕਾਨੂੰਨ ਦੇ ਵਿੱਚ ਕੀਤਾ ਸਨ, ਉਹਨਾਂ ਦੇ ਖਿਲਾਫ ਅਮਿਤ ਸ਼ਾਹ ਵੱਲੋਂ ਜੋ ਸ਼ਬਦਾਵਲੀ ਵਰਤੀ ਗਈ ਹੈ, ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਮੌਕੇ ਤੇ ਅੱਜ ਕਾਂਗਰਸ ਪਾਰਟੀ ਦੇ ਨਾਲ ਸਮੂਹ ਜਥੇਬੰਦੀਆਂ ਨੇ ਇਕੱਠੇ ਹੋ ਕੇ ਕੇਂਦਰੀ ਮੰਤਰੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਕਿ ਕੇਂਦਰੀ ਮੰਤਰੀ ਦੇ ਖਿਲਾਫ FIR ਵੀ ਦਰਜ ਹੋਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਜੇਕਰ ਇਹਨਾਂ ਦੇ ਖਿਲਾਫ FIR ਦਰਜ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਸਮੂਹ ਜਥੇਬੰਦੀਆਂ ਇਕੱਠੀਆਂ ਹੋ ਕੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਵੀ ਕਰਨਗੀਆਂ।
ਵੇਖੋ, ਤੁਹਾਨੂੰ ਪਤਾ ਵਾ ਬਾਬਾ ਜੀ ਦੇ ਬਾਰੇ ਇਹਨਾਂ ਨੇ ਕੀ ਕਿਹਾ ਸੀ, ਅੰਬੇਦਕਰ ਬਾਰੇ ਇਹਨਾਂ ਨੇ ਵਿਧਾਨ ਲੋਕ ਸਭਾ ਦੇ ਵਿੱਚ ਜੋ ਕਿਹਾ ਸੀ, ਇਹ ਸ਼ਰਮਨਾਕ ਆ। ਅਸੀਂ ਸਾਰੇ ਹਿੰਦੁਸਤਾਨ ਲੱਗੇ ਵਿੱਚ ਕਹਿੰਦੇ ਪਏ ਆ ਵੀ ਇਹਨੂੰ ਅਸਤੀਫਾ ਦੇਣਾ ਚਾਹੀਦਾ ਤੇ FIR ਦਰਜ ਹੋਣੀ ਚਾਹੀਦੀ ਹੈ। ਜੋ ਸੰਵਿਧਾਨ ਦੇ ਨਾਂ ਤੇ ਬਿਲਕੁਲ ਗਲਤ ਹੁੰਦਾ ਪਿਆ ਵਾ। ਸਾਰੇ ਐਸੇ ਕਰਕੇ ਆਹੀ ਕਰਕੇ ਕਹਿੰਦੇ ਪਏ ਨੇ ਲੋਕ, ਸਾਰਾ ਪੰਜਾਬ ਵੇਖੋ ਇਹਨਾਂ ਦੇ ਨਾਲ ਬਰਖਲਾਫ ਆ। ਇਹਨੂੰ ਅਸਤੀਫਾ ਦੇਣਾ ਚਾਹੀਦਾ ਵਾ, ਇਹ 'ਤੇ ਪਰਚਾ ਦਰਜ ਹੋਣਾ ਚਾਹੀਦਾ ਅਮਿਤ ਸ਼ਾਹ ਤੇ।
ਬੀਤੇ ਦਿਨ ਇੱਥੇ ਹੋਰ ਵੀ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ, ਬੰਦ ਦਾ ਕਾਲ ਦਿੱਤੀ ਗਈ ਸੀ, ਪਰ ਫਿਰ ਵੀ ਉਹੀ ਹਾਲ ਹੈਗਾ। ਕਿਸ ਤਰ੍ਹਾਂ?
ਵੇਖੋ, ਕੁਛ ਨਹੀਂ ਹੈਗਾ, ਸਾਰੇ ਲੋਕ ਨਾਲ ਆ, ਕਾਂਗਰਸ ਨਾਲ ਆ ਸਾਰੇ। ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਉਹਦੇ ਉਲਟਾ ਤਗੜੇ ਹੋ ਕੇ ਅਸੀਂ ਇਹਨਾਂ ਨੂੰ ਨਾ ਇਹਨਾਂ ਦੇ FIR ਵੀ ਦਰਜ ਕਰਾਉਣੀ ਆ ਤੇ ਇਹਦੇ ਪਰਚਾ ਵੀ ਦਰਜ ਕਰਾਉਣਾ ਵਾ।
ਅਗਰ ਨਾ ਮਸਲਾ ਹੱਲ ਤਾਂ ਹੋਰ ਵੀ ਜਥੇਬੰਦੀ ਤੁਹਾਡੇ ਨਾਲ
ਸਾਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਸਾਡੇ ਨਾਲ ਆ, ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਠੀਕ ਕਰਾਂਗੇ।
ਕੀ ਸਮਝਦੇ ਇਹਨਾਂ ਨੇ ਕਿਉਂ ਕੀਤਾ ਜੀ?
ਇਹ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਜੋ ਕੁਝ ਕਰਦੇ ਪਏ ਆ। ਇਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਲੋਕ ਸਭਾ ਦੇ ਵਿੱਚ ਬੋਲਦਾ ਪਿਆ ਵਾ, ਇਹਨੂੰ ਸ਼ਰਮ ਹੋਣੀ ਚਾਹੀਦੀ। ਬਾਬਾ ਜੀ ਨੇ ਤਾਂ ਸੰਵਿਧਾਨ ਲਿਖਿਆ ਵਾ, ਲੋਕ ਉਹਨਾਂ ਦੀ ਇੱਜ਼ਤ ਕਰਦੇ ਆ, ਸਾਰੀ ਦੁਨੀਆ ਉਹਨਾਂ ਦੀ, ਹਿੰਦੁਸਤਾਨ ਕੀ ਸਾਰੀ ਦੁਨੀਆ ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ।
ਪ੍ਰਧਾਨ ਜੀ, ਜਿਹੜਾ ਅੱਜ ਦਾ
ਹਾਂਜੀ, ਸਭ ਤੋਂ ਪਹਿਲਾਂ ਤੇ ਧਰਮ ਪ੍ਰੇਮੀਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ, ਜੈ ਸੰਵਿਧਾਨ।
ਜਿਹੜਾ ਅੱਜ ਦਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਕੀ?
ਇਹ ਅੱਜ ਦਾ ਮਸਲਾ ਦੇਖੋ ਜੀ, ਇਹ ਕਾਫੀ ਸਮਾਂ ਹੋ ਗਿਆ ਵਾ। ਇਹ ਜਿਹੜੇ ਸਾਡੇ ਬਹੁਤ ਹੀ ਆਪਣੇ ਆਪ ਨੂੰ ਸਮਝਦਾਰ ਸਮਝਦੇ ਨੇ ਅਮਿਤ ਸ਼ਾਹ ਜੀ, ਜੋ ਕਿ ਪਹਿਲੋਂ ਹੀ ਤੜੀ ਪਾਰ ਨੇ, ਇਹਨਾਂ ਨੇ ਸਾਡੇ ਦੇਸ਼ ਦੇ ਸੰਵਿਧਾਨ ਦੇ ਬਾਰੇ ਮਾੜੀ ਟਿੱਪਣੀ ਬੋਲੀ ਆ, ਬਾਬਾ ਜੀ ਸਾਹਿਬ ਦੇ ਮਾੜਾ ਬੋਲਿਆ ਵਾ। ਔਰ ਇਹਨਾਂ ਨੂੰ ਇਹ ਨਹੀਂ ਅਕਲ ਵੀ ਇਹ ਅੱਜ ਜੇ ਕਿਤੇ ਗ੍ਰਹਿ ਮੰਤਰੀ ਦੀ ਪੋਸਟ ਤੇ ਬਿਰਾਜਮਾਨ ਨੇ ਤੇ ਇਹ ਸਿਰਫ ਸੰਵਿਧਾਨ ਦੀ ਬਦੌਲਤ ਹੈ। ਸੰਵਿਧਾਨ ਤੋਂ ਬਗੈਰ ਇਹ ਇਲੈਕਸ਼ਨ ਨਹੀਂ ਸੀ ਲੜ ਸਕਦੇ ਤੇ ਨਾ ਸੀ ਉੱਥੇ ਇਹ ਆਪਣੇ ਆਪ ਨੂੰ ਮਤਲਬ ਅਮਿਤ ਸ਼ਾਹ ਜੀ ਆ ਜਿਹੜੇ ਗ੍ਰਹਿ ਮੰਤਰੀ ਬਣਾ ਸਕਦੇ ਸੀਗੇ। ਔਰ ਇਹਨਾਂ ਨੇ ਜੋ ਵੀ ਕੀਤਾ ਵਾ, ਬਹੁਤ ਇਹਨਾਂ ਦੀ ਆਪਾਂ ਸਖਤ ਨਿੰਦਿਆ ਤੇ ਨਿਖੇਧੀ ਕਰਦੇ ਹਾਂ। ਔਰ ਮੈਂ ਜਿੰਨੀਆਂ ਵੀ ਜਥੇਬੰਦੀਆਂ ਵਾ ਸਾਡੀਆਂ, SC BC ਚਾਹੇ OBC, ਜਿੰਨੀਆਂ ਮਿਨੋਰਟੀਆਂ, ਸਾਰਿਆਂ ਨੂੰ ਮੇਰੇ ਵੱਲੋਂ ਅਪੀਲ ਹੈ, ਇਹ ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਅਮਿਤ ਸ਼ਾਹ ਦੇ ਖਿਲਾਫ ਮੋਰਚਾ ਖੋਲੀਏ ਤੇ ਇਹਦੇ ਖਿਲਾਫ ਐਸਟਰੋ ਐਕਟ ਦਾ ਪਰਚਾ ਦਰਜ ਕਰਾ ਕੇ ਇਹਨੂੰ ਜਲਦ ਤੋਂ ਜਲਦ ਸਲਾਖਾਂ ਪਿੱਛੇ ਭੇਜਿਆ ਜਾਵੇ।
ਅਗਰ ਨਾ ਮਸਲਾ ਹੋਇਆ ਤਾਂ ਫਿਰ ਤੁਹਾਡੇ ਕੋਲ ਹੋਰ ਵੀ ਕੀ ਅਪੀਲ?
ਸਾਡੇ ਕੋਲ ਬਹੁਤ ਮਸਲੇ ਆ ਜੀ, ਸਾਡੇ ਬਾਰੇ ਸਾਨੂੰ ਕੋਈ ਦੱਸਣ ਦੀ ਲੋੜ ਨਹੀਂ ਗੀ। ਸਾਡੀਆਂ ਜਥੇਬੰਦੀਆਂ ਜਦੋਂ ਇਕੱਠੀਆਂ ਹੋ ਜਾਂਦੀਆਂ ਵਾ ਤੇ ਫਿਰ ਬੜੀਆਂ ਵੱਡੀਆਂ ਵੱਡੀਆਂ ਸਰਕਾਰਾਂ ਵੀ ਝੁਕਦੀਆਂ। ਇਹ ਤੇ ਇੱਕ ਕ੍ਰਿਮੀਨਲ ਜਿਹਾ ਬੰਦਾ ਵਾ, ਤੜੀਪਾਰ ਬੰਦਾ ਵਾ, ਔਰ ਇਹ ਦਲਿਤ ਵਿਰੋਧੀ ਸੋਚ ਰੱਖਦੇ ਨੇ। ਇਹ ਜਿਹੜੀ ਮਨੂ ਸਮ੍ਰਿਤੀ ਆ, ਇਹ ਨੂੰ ਦੁਬਾਰਾ ਹਿੰਦੁਸਤਾਨ 'ਚ ਲਾਗੂ ਕਰਨ ਦੀ ਇਹ ਕੋਸ਼ਿਸ਼ ਕਰ ਰਹੇ ਆ, ਜੋ ਕਿ ਬਿਲਕੁਲ ਗਲਤ ਆ। ਇਹ ਬਿਲਕੁਲ ਨਹੀਂ ਕਰ ਸਕਦੇ। ਸੰਵਿਧਾਨ ਤੋਂ ਉੱਪਰ ਕੁਛ ਨਹੀਂ ਗਾ ਤੇ ਸੰਵਿਧਾਨ ਇੱਕ ਐਸੀ ਚੀਜ਼ ਆ ਜਿਹਨੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ ਵਾ, ਔਰ ਇਹ ਚਾਹੁੰਦੇ ਆ ਹੱਕ ਖੋਹਿਆ ਜਾਵੇ ਦਲਿਤਾਂ ਦਾ, ਜੋ ਇਹ ਦਲਿਤ ਕਮਿਊਨਿਟੀਆਂ ਨਹੀਂ ਬਰਦਾਸ਼ਤ ਕਰਨਗੀਆਂ।
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੀ ਮੋਦੀ ਸਰਕਾਰ ਆ ਦਲਿਤਾਂ ਦੇ ਵਿਰੋਧੀ ਆ। ਇਹ ਦਲਿਤਾਂ ਦੇ ਵਿਰੋਧ ਸੰਵਿਧਾਨ ਬਾਬਾ ਜੀ ਅੰਬੇਦਕਰ ਸਾਹਿਬ ਨੇ ਲਿਖਿਆ ਸੀ, ਉਸ ਸੰਵਿਧਾਨ ਦੇ ਉਲਟ ਬੋਲ ਰਹੇ ਨੇ। ਅਮਿਤ ਸ਼ਾਹ ਤੇ ਪਰਚਾ ਦਰਜ ਹੋਣਾ ਚਾਹੀਦਾ। ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਪੰਜਾਬ, ਸਾਰੇ ਆਲ ਇੰਡੀਆ ਦੇ ਵਿੱਚ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨਾਂ ਨੇ ਅੱਜ ਇਹ ਵਿਰੋਧ ਕੀਤਾ ਹੈ। ਅਸੀਂ ਸਾਰੇ ਜਥੇਬੰਦੀਆਂ ਦੇ ਨਾਲ, ਕਿਉਂਕਿ ਹਿੰਦੁਸਤਾਨ ਬਾਪੂ ਗਾਂਧੀ ਅਤੇ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਤੇ ਇਹ ਦਲਿਤਾਂ ਨੂੰ ਨੱਪਿਆ ਕੁਚਲਿਆ ਜਾ ਰਿਹਾ ਹੈ। ਅਸੀਂ ਕਾਂਗਰਸ ਪਾਰਟੀ ਹਮੇਸ਼ਾ ਹੀ ਧਰਮ ਨਿਰਪੱਖ ਦੇ ਨਾਲ ਪਾਰਟੀ ਰਹੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਏ। ਇਹ ਬੀਜੇਪੀ ਫਿਰਕਾ ਪ੍ਰਸਤ ਪਾਰਟੀ ਹੈ ਕਿ ਤਾਂ ਕਿ ਇਹ ਲੋਕਾਂ ਦੇ ਵਿੱਚ ਧਰਮ ਦੀ ਆੜ ਦੇ ਵਿੱਚ ਲੋਕਾਂ ਦੇ ਵਿੱਚ ਫਿਰਕਾ ਪ੍ਰਸਤੀ ਫੈਲਾ ਰਹੇ ਨੇ। ਇਹ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ, ਇਹਨਾਂ ਦੇ ਕੰਨ ਖੁੱਲ੍ਹਣੇ ਚਾਹੀਦੇ ਆ। ਅਸੀਂ ਸਾਰੀ ਕਾਂਗਰਸ ਪਾਰਟੀ ਦਲਿਤ ਭਾਈਚਾਰੇ ਦੇ ਨਾਲ ਆ ਤੇ ਅਸੀਂ ਇਹਦਾ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਅਮਿਤ ਸ਼ਾਹ ਜੀ ਦੇ ਪਰਚਾ ਦਰਜ ਹੋਣਾ ਚਾਹੀਦਾ।
ਕੀ ਸਮਾਂ ਤਾਂ ਮਹੀਨਾ ਹੋ ਗਿਆ, ਇਹਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਜੀ।
ਇਹ ਜਿਹੜਾ ਮਸਲਾ ਹੁਣ ਐਜੀਟੇਸ਼ਨ ਸ਼ੁਰੂ ਹੋ ਗਈ ਆ, ਸਾਰੇ ਜਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਜਾਣੇ ਨਾਲ ਆ ਕੇ ਇਸ ਦੇ ਵਿਰੋਧ ਵਿੱਚ ਖੜੇ ਹੋਈਏ, ਤਾਂ ਕਿ ਇਹ ਜਿਹੜੀ ਸਰਕਾਰ ਹੈ ਦਲਿਤਾਂ ਦੇ ਵਿਰੋਧ ਦੇ ਵਿੱਚ ਕੰਮ ਕਰ ਰਹੀ ਆ ਤੇ ਅਸੀਂ ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ ਤੇ ਅਮਿਤ ਸ਼ਾਹ ਤੇ ਪਰਚਾ ਹੋਣਾ ਚਾਹੀਦਾ ਜੀ।